ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੀਆਂ ਸੰਗਤਾਂ ਵੱਲੋਂ ਮਾਇਆ ਭੇਜੀ ਗਈ ਹੈ। ਉਹਨਾਂ ਤੋਂ ਬਾਅਦ
ਸਾਡੇ ਤਾਂ ਧਰਮ ਦਾ
ਕਹਿਣਾ ਹੈ, ਨਾ ਕਰਨਾ ਜ਼ੁਲਮ ਨਾ ਸਹਿਣਾ ਹੈ, ਲੜਨਾ ਪੈਣਾ ਹੈ, ਹੁੰਦਾ ਹੈ ਬਹੁਤ ਨਿਆਦਰ ਵੀ।
ਪਾਪੀ ਨਾਲ ਦੁਖੀਆਂ ਤੇ
ਕਰ ਉਪਕਾਰ ਦਿਓ ਮੇਰੇ ਸਤਿਗੁਰ ਤੇਗ, ਮੇਰੇ ਸਤਿਗੁਰ ਤੇਗ ਬਹਾਦਰ।
ਹੈਗੀ ਆ, ਖਾਵੇਂਗਾ ਤੂੰ ਤੇ ਪੀੜ ਸਾਰੀ ਕੌਮ ਦੀ ਹਟੂਗੀ। ਮਾਰ ਕੇ ਲਾਲ ਦੀ ਹਿੱਕ ਵਿੱਚ ਕਾੜ ਕਾੜ ਗੋਲੀ- ਗੋਲੀਆਂ, ਕਿਵੇਂ ਲਾਲ ਦਾ ਰੰਗ ਚੜਾਇਆ। ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਦਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਉਹ ਉਲਟ ਸਿੰਘਾਂ ਦੇ ਬਚਨ ਨਾ ਕਰੀਏ, ਉਸ ਨੂੰ ਸਬਕ ਸਿਖਾਇਆ।
ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ ਬੜੀ ਵੱਡੀ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਰੀਆਂ ਸੰਗਤਾਂ ਦੇ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦੇ।